ਅਗਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸੁਨਾਮ ਦੇ ਕੱਚਾ ਬਾਗ ਤੇ ਜਗਤਪੁਰਾ ਰਸਤੇ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਹੈਲਥ ਡਿਪਾਰਟਮੈਂਟ ਤੇ ਪੁਲਿਸ ਵੱਲੋਂ ਸਾਂਝੀ ਰੇਡ ਕੀਤੀ ਗਈ ਹੈ। ਇਸ ਫੈਕਟਰੀ ਦੇ ਵਿੱਚ ਆਂਵਲਾ ਕੈਂਡੀ ਤੇ ਚੈਰੀ ਹੈ ਜਿਹੜੀ ਆਈਸਕ੍ਰੀਮ ਦੇ ਉੱਪਰ ਲੱਗੀ ਹੁੰਦੀ ਹੈ, ਉਹ ਬਣਾਈ ਜਾ ਰਹੀ ਸੀ। ਤੁਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅੰਦਰ ਕੀ ਹੋ ਰਿਹਾ, ਤੁਹਾਨੂੰ ਤੁਸੀਂ ਚੱਲੋ ਸਾਡੇ ਨਾਲ।
ਇਹ ਕਿੰਨੀ ਹੈ? ਨਹੀਂ, ਇਹ ਇਹਦੇ ਵਿੱਚ ਪਰਚੀ ਤਾਂ ਪਊਗੀ, ਸਿੱਧੀ ਨਹੀਂ ਹੈ। ਉਹ ਅੱਜ ਨੇ ਸਾਰੇ ਪੈਕਿੰਗ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਫੈਕਟਰੀ ਦੇ ਵਿੱਚ। ਇੰਨੀ ਕੁ ਸਮੈਲ ਆ ਰਹੀ ਹੈ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਉਰੇ ਖੜਨਾ ਵੀ ਮੁਸ਼ਕਲ ਹੋ ਰਿਹਾ। ਆਪਾਂ ਇਹ ਚੈਰੀ ਤੇ ਆਂਵਲਾ ਕੈਂਡੀ ਜਿਹੜੀ ਇਹ ਖੁਸ਼ ਹੋ ਕੇ ਘਰਾਂ 'ਚ ਬੱਚੇ ਵੀ ਖਾਂਦੇ ਆ ਤੇ ਆਪਾਂ ਖਰੀਦਦੇ ਹਾਂ ਵੀ ਆਂਵਲਾ ਚਲੋ ਸੁੱਕਾ ਆਂਵਲਾ ਖਾਧਾ ਜਾਊ, ਗਿੱਲੇ 'ਚ ਕਿਹੜਾ ਹੱਥ ਲਪੇੜੂਗਾ। ਪਰ ਤੁਸੀਂ ਦੇਖ ਸਕਦੇ ਹੋ ਕਿ ਵੀ ਉਰੇ ਹਾਲਾਤ ਬਣਨ ਦੇ ਹਾਲਾਤ ਦੇਖ ਲਓ ਵੀ ਕਿਸ ਤਰ੍ਹਾਂ ਬਣ ਰਹੀ ਹੈ ਤੇ ਇੰਨਾ ਕੁ ਬਦਬੂ ਆ ਰਹੀ ਹੈ ਉਰੇ। ਤੇ ਆਹ ਢੋਲ ਦੇਖੋ, ਜਿਸ ਹਿਸਾਬ ਨਾਲ ਉਰੇ ਹਾਲਾਤ ਨੇ, ਜਿਸ ਹਿਸਾਬ ਨਾਲ ਉਰੇ ਹਾਲਾਤ ਨੇ, ਹਰ ਢੋਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਰਲੀ ਟਾਈਪ ਲੱਗੀ ਪਈ ਹੈ ਤੇ ਆਪਾਂ ਇਹੀ ਲੋਕ ਖੁਸ਼ ਹੋ ਕੇ ਖਾਂਦੇ ਆ ਤੇ ਸਿਹਤ ਨਾਲ ਜਿਹੜਾ ਹੈਗਾ ਖਿਲਵਾੜ ਉਹ ਹੋ ਰਿਹਾ, ਜਿਸ ਹਿਸਾਬ ਨਾਲ ਲੱਗਦਾ ਕਿ ਇਹ ਫੈਕਟਰੀ ਦੇ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਰਾ ਮਟੀਰੀਅਲ ਇੱਥੇ।
ਤਿਆਰੀ ਨਾ ਪਾਇਆ ਕਰ ਯਾਰ।
ਸੁੱਕਾ ਜਿਹੜਾ ਸੁੱਕਾ ਆਪਾਂ ਕੈਂਡੀ ਖਾਂਦੇ ਆ, ਆਂਵਲਾ ਕੈਂਡੀ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਿਆਰ ਹੁੰਦੀ ਹੈ ਉਰੇ ਆਂਵਲਾ ਕੈਂਡੀ, ਸੁੱਕੀ ਆਂਵਲਾ ਕੈਂਡੀ। ਦੇਖ ਸਕਦੇ ਹੋ Sunam Alert ਤੇ ਕਿ ਕਿਸ ਤਰ੍ਹਾਂ ਜਿਹੜੀ ਇਹ ਆਂਵਲਾ ਕੈਂਡੀ ਤਿਆਰ ਹੁੰਦੀ ਹੈ। ਆਪਾਂ ਬੜੇ ਖੁਸ਼ ਹੋ ਕੇ ਖਾਂਦੇ ਹਾਂ ਸਾਰੇ ਲੋਕੀ ਆਂਵਲਾ, ਪਰ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਉਰੇ ਤਿਆਰੀ ਹੋ ਰਹੀ ਹੈ ਫੈਕਟਰੀ ਦੇ ਵਿੱਚ। ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਇਹ ਰੇਡ ਕੀਤੀ ਹੈ?
ਨਹੀਂ, ਜਿੱਦਾਂ ਕਿ ਤੰਦਰੁਸਤ ਪੰਜਾਬ, ਇਹਦੇ ਲਈ ਲੋਕਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਵਧੀਆ ਢੰਗ ਨਾਲ ਪ੍ਰੋਵਾਈਡ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਆ, ਜਿਹਦੇ ਤਹਿਤ ਅਸੀਂ ਅੱਜ ਇੱਥੇ ਸੁਨਾਮ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਚੈਕਿੰਗ ਕੀਤੀ ਹੈ, ਜਿਹਦੇ ਕਿ ਅਸੀਂ ਸੈਂਪਲ ਲਏ ਗਏ ਹਨ। ਇਹਨਾਂ ਸੈਂਪਲ ਸਾਰੇ ਸੀਲ ਕਰਕੇ ਖਰੜ ਭੇਜੇ ਜਾਣਗੇ। ਰਿਪੋਰਟ ਆਉਣ ਤੋਂ ਬਾਅਦ ਜਿਹੜਾ ਵੀ ਫਰਦਰ ਉਹਨਾਂ ਦੀ ਰਿਪੋਰਟ ਕੀ ਆਉਂਦੀ ਹੈ, ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਤੁਸੀਂ ਸੈਂਪਲ ਜਿਵੇਂ ਕਲੈਕਟ ਕਰ ਲੈਂਦੇ ਹੋ, ਇੱਕ ਚੀਜ਼ ਹੋਰ ਨਹੀਂ, ਅੱਜ ਤੱਕ ਇੰਨੇ ਕੁ ਸੈਂਪਲ ਦਿੱਤੇ ਗਏ ਪਰ ਕਿਸੇ ਦੀ ਰਿਪੋਰਟ ਜਨਤਕ ਨਹੀਂ ਕੀਤੀ ਗਈ, ਨਾ ਇਹ ਦੱਸਿਆ ਗਿਆ ਵੀ ਉਹਦਾ ਕੀ ਕਾਰਵਾਈ ਹੋਈ। ਲੋਕਾਂ 'ਚ ਇਹ ਵੀ ਦੱਸਣਾ ਪ- ਬਣਦਾ ਡਿਪਾਰਟਮੈਂਟ ਵੱਲੋਂ ਵੀ ਸੈਂਪਲ ਤਾਂ ਲੈ ਗਏ, ਇਹਦੀ ਰਿਪੋਰਟ ਜਨਤਕ ਵੀ ਕਰਨੀ ਚਾਹੀਦੀ ਹੈ ਵੀ ਜਾਂ ਪ੍ਰੈਸ
ਨਹੀਂ, ਉਹਦੇ 'ਚ ਇਹ ਹੁੰਦਾ, ਜਦੋਂ ਰਿਪੋਰਟ ਆਉਂਦੀ ਆ ਉਸ ਤੋਂ ਬਾਅਦ ਅਸੀਂ ਉਹਨੇ ਜਿਹੜੇ ਕੋਈ ਵੱਖ-ਵੱਖ ਤਰ੍ਹਾਂ ਦੇ ਦੁਕਾਨਦਾਰ ਨੇ ਜਾਂ ਕੋਈ ਇੰਡਸਟਰੀ ਫੈਕਟਰੀ ਵਾਲੇ ਆ ਜਾਂ ਕੁਝ ਵੀ ਆ, ਜਿਹੜੇ ਫੂਡ ਬਿਜ਼ਨਸ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਮਾਨਯੋਗ ਏਡੀਸੀ ਸਾਹਿਬ ਦੀ ਕੋਰਟ ਦੇ ਵਿੱਚ ਕੇਸ ਦਰਜ ਕਰਦੇ ਆ ਅਲੱਗ-ਅਲੱਗ ਤਰ੍ਹਾਂ ਦਾ। ਉਸ ਤੋਂ ਬਾਅਦ ਕਈ ਕਾਫੀ ਕੇਸ ਜਿਹੜੇ ਨੇ ਸੀਜੀਐਮ ਕੋਰਟ ਦੇ ਵਿੱਚ ਵੀ ਚੱਲ ਰਹੇ ਨੇ।
ਸਰ, ਤੁਸੀਂ ਗੱਲ ਇਹ ਨਹੀਂ ਹੈ ਵੀ ਲੋਕ ਵੀ ਜਾਣਨਾ ਚਾਹੁੰਦੇ ਵੀ ਤੁਸੀਂ ਇਹ ਫੈਕਟਰੀ 'ਚ ਰੇਡ ਕੀਤੀ ਜਾਂ ਇਹ ਤੋਂ ਸੈਂਪਲ ਲਿੱਤੀ, ਇਹਦਾ ਕੀ ਰਿਜ਼ਲਟ ਆਇਆ। ਮੈਂ ਇਹ ਕਹਿਣਾ ਚਾਹ ਰਿਹਾ ਵੀ ਉਹਦਾ ਵੀ ਜਨਤਕ ਕਰਨ ਦਾ ਡਿਪਾਰਟਮੈਂਟ ਨੂੰ।
ਨਹੀਂ। ਜਨਤਕ ਵੀ ਹੁੰਦੀ ਹੈ। ਪਿਛਲੇ ਜੀ ਪਿਛਲੇ ਮਹੀਨੇ ਜਿੰਨੇ ਸਾਰੇ ਟੋਟਲ ਜਿੰਨਾ ਫਾਈਨ ਹੋਇਆ ਡਿਸਟ੍ਰਿਕਟ ਸੰਗਰੂਰ ਦੇ ਵਿੱਚ, ਮਾਨਯੋਗ ਏਡੀਸੀ ਸਾਹਿਬ ਵੱਲੋਂ ਉਹ ਨਿਊਜ਼ ਵੀ ਆਈ ਸੀ ਪੇਪਰ ਦੇ ਵਿੱਚ, ਕਾਫੀ ਪੇਪਰ ਦੀ ਨਿਊਜ਼ ਲੱਗੀ ਸੀ ਵੀ ਕਿੰਨਾ ਜੁਰਮਾਨਾ ਹੋਇਆ ਤੇ ਕਿਹਨੂੰ ਕਿਹਨੂੰ ਹੋਇਆ, ਉਹ ਸਾਰਾ ਆਇਆ ਸੀ ਉਹਦੇ ਵਿੱਚ।
ਠੀਕ ਹੈ। ਕੀ ਕਹਿਣਾ ਚਾਹੋਗੇ ਤੁਸੀਂ ਅੱਜ ਨਾਲ ਆਏ ਹੋ ਹੈਲਥ ਡਿਪਾਰਟਮੈਂਟ ਦੇ ਨਾਲ ਰੇਡ?
ਇਹ ਜੀ ਲ- ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀਆਂ ਸੰਗਰੂਰ ਡਿਸਟ੍ਰਿਕਟ ਦੀਆਂ ਹੈਲਥ ਟੀਮਸ ਨੂੰ ਅਸੀਂ ਅਸਿਸਟ ਕਰ ਰਹੇ ਹਾਂ। ਡਿਸਟ੍ਰਿਕਟ ਹੈਲਥ ਅਫਸਰ ਡਾਕਟਰ ਬਲਜੀਤ ਸਿੰਘ ਜੀ ਹੈਗੇ ਆ, ਡਿਸਟ੍ਰਿਕਟ ਫੂਡ ਸੇਫਟੀ ਅਫਸਰ ਇੱਥੇ ਹੈਗੇ ਆ। ਉਹ ਇੱਥੇ ਜਿਹੜੇ ਪ੍ਰੋਡਕਟ ਤਿਆਰ ਹੁੰਦੇ ਆ, ਉਹਨਾਂ ਦੀ ਸੈਂਪਲਿੰਗ ਲੈ ਰਹੇ ਆ ਤੇ ਜਿਹੜਾ ਅ, ਜਿਹੜੇ ਪ੍ਰੋਸੈਸ ਦੇ ਵਿੱਚ ਪ੍ਰੋਡਕਟ ਤਿਆਰ ਹੁੰਦਾ, ਉਹਨੂੰ ਸਾਰਾ ਚੈੱਕ ਕਰ ਰਹੇ ਆ ਵੀ ਕਿਹੜੇ ਪ੍ਰੋਸੈਸ ਦੇ ਵਿੱਚ ਕੀ ਉਹ ਹਾਈਜੀਨਿਕ ਹੈ ਜਾਂ ਅਨਹਾਈਜੀਨਿਕ ਹੈ, ਉਹ ਚੈੱਕ ਕਰ ਰਹੇ ਆ, ਨਾਲੇ ਸੈਂਪਲ ਲੈ ਰਹੇ ਆ। ਸੈਂਪਲ ਦੇ ਬੇਸ ਤੇ ਉਹ ਸੈਂਪਲ ਜਿਹੜੇ ਲੈਬੋਰਟਰੀ 'ਚ ਚੈੱਕ ਹੋਣਗੇ, ਜਿਹਦੇ ਬੇਸ ਤੇ ਜੋ ਰਿਪੋਰਟ ਆਊਗੀ, ਉਹਦੇ ਬੇਸ ਤੇ ਫਰਦਰ ਕਾਰਵਾਈ ਜਿਹੜੀ ਹੈਗੀ ਆ ਇਨੀਸ਼ੀਏਟ ਕਰਾਂਗੇ।